ਅੱਜ ਮਿੱਤਰੋ, ਸਵੇਰ ਦੀ ਸੈਰ ਦੇ ਨਾਲ ਨਾਲ ਸ਼ਾਮ ਦੀ ਸੈਰ ਵੀ ਵੱਡੇ ਭਾਈ ਗੁਰਜੰਟ ਦੀ ਮੋਟਰ ਤੋਂ ਸਟਾਰਟ ਕਰੀ ਹੈ। ਟਰਾਂਸਫਾਰਮ ਇੱਧਰ ਗੁਰਜੀਤ ਵੀਰ ਦੀ ਮਾਸਟਰ ਦੀ ਆ ਗਈ ਝੋਨਾ ਬਾਸਮਤੀ। ਸੂਰਜ ਛਿਪਦਾ ਹੋਇਆ। ਕਹਿੰਦੇ ਚੜ੍ਹਦੇ ਸੂਰਜ ਨੂੰ ਹੋਣ ਸਲਾਮਾਂ ਤੇ ਛੁਪਦੇ ਨੂੰ ਕੌਣ ਪੁੱਛਦਾ। ਕੁਛ ਫਲਾਂ ਦੇ ਬੂਝੇ ਲਾਏ ਨੇ ਬਾਈਆਂ ਨੇ, ਜਿਹੜੇ ਚੱਲ ਪਏ ਨੇ। ਆਹ ਛੋਟੇ ਨੇ, ਇਹ ਜਾਮਣਾਂ ਦਾ ਬੂਝਾ ਵੱਡਾ ਹੋ ਗਿਆ। ਬਾਸਮਤੀ ਝੋਨਾ। ਹੁਣ ਚੜ੍ਹਦੇ ਸੂਰਜ ਨੂੰ ਸਲਾਮਾਂ ਤੇ ਛੁਪਦੇ ਨੂੰ ਕੌਣ ਪੁੱਛਦਾ। ਕਹਾਵਤਾਂ ਐਵੇਂ ਨਹੀਂ ਮਿੱਤਰੋ ਬਣੀਆਂ, ਕੋਈ ਨਾ ਕੋਈ ਉਹਨਾਂ ਦੇ ਪਿੱਛੇ ਵੱਡਾ ਕਾਰਨ ਛੁਪਿਆ ਹੁੰਦਾ ਹੈ। ਗੁਰਜੰਟ ਵੀਰ ਦਾ ਝੋਨਾ ਨਿਸਾਰੇ ਤੇ ਹੈ, ਸ਼ਾਮ ਨੂੰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਇਹ ਆ ਗਿਆ ਆਪਣਾ ਕੱਸੀ ਦੇ ਪਾਣੀ ਵਾਲਾ ਖਾਲ। ਸਵੇਰ ਦਾ ਸਮਾਂ ਤੇ ਸ਼ਾਮ ਦਾ ਸਮਾਂ ਬੜਾ ਸੁਹਾਵਣਾ ਹੁੰਦਾ ਹੈ, ਬੜਾ ਸੋਹਣਾ ਹੁੰਦਾ ਹੈ, ਕਿਉਂਕਿ ਭਾਦੋਂ ਦਾ ਪਿਛਲਾ ਪੱਖ ਹੈ, ਦਿਨੇ ਹਾਲੇ ਵੀ ਗਰਮੀ ਚੱਲ ਰਹੀ ਹੈ। ਕੁਛ ਦਿਨ ਪਹਿਲਾਂ ਠੰਡ ਹੋ ਗਈ ਸੀ, ਹੁਣ ਦੁਬਾਰੇ ਫੇਰ ਗਰਮੀ ਪੈ ਰਹੀ ਹੈ। ਅੱਜ ਥੋੜ੍ਹਾ ਜਿਹਾ ਮੌਸਮ ਚੇਂਜ ਹੋਇਆ ਹੈ। ਤਰੀਕ ਹੈ 12 ਸਤੰਬਰ 2024। ਗੁਰਜੰਟ ਵੀਰ ਦਾ ਝੋਨਾ ਉਹ ਲਾਈਨ ਤੱਕ ਵਗ ਜਾਂਦਾ ਹੈ। ਨਾਲ ਨਾਲ ਬਾਈ ਦਾ ਖੇਤ ਆ ਗਿਆ, ਅੱਗੇ ਆਪਣਾ ਖੇਤ ਚੱਲੇਗਾ, ਜਿਹਨੂੰ ਕਿ ਆਪਾਂ ਆਪਣਾ ਨਿਆਈ ਵਾਲਾ ਖੇਤ ਵੀ ਕਹਿ ਦਿੰਦੇ ਹਾਂ। ਇਹਦੀ ਜਿਹੜੀ ਮੱਛੀ ਮੋਟਰ ਆ, ਉਹ ਘਰੇ ਲੱਗੀ ਹੋਈ ਹੈ, 7.5 ਦਾ ਕਨੈਕਸ਼ਨ ਹੈ ਤੇ ਖੇਤ ਇਸ ਪਾਣੀ ਨੂੰ ਤੇ ਪਰਲੇ ਵਾਹਣ ਨੂੰ ਪਾਣੀ ਪਾਈਪਲਾਈਨ ਰਾਹੀਂ ਜਾਂਦਾ ਹੈ। ਚਰੀ ਆ ਗਈ ਸ਼ਾਹਬਾਜ਼ ਦੀ ਛੇਤੀ, ਗਾਹਾਂ ਬਰਸੀਨ ਵਾਸਤੇ ਵੱਢ ਤਿਆਰ ਕਰਿਆ ਪਿਆ, ਜਿਹਦੇ 'ਚ 2-4 ਦਿਨਾਂ ਵਿੱਚ ਰੇਹ ਪਾ ਕੇ ਬਰਸੀਨ ਦੀ ਬਿਲਕੁਲ ਤਿਆਰੀ ਹੈ।
ਇਹ ਹੈਗਾ ਜੀ ਨਾਰਾਂ ਦਾ ਬੂਝਾ। ਲੱਗਦਾ ਵੀ ਸਪਰੇਅ ਦੇ ਕਾਰਨ, ਨਾ ਸਪਰੇਅ ਹੋਣ ਦੇ ਕਾਰਨ ਥੋੜ੍ਹਾ ਜਿਹਾ ਖਰਾਬ ਜਿਹਾ ਹੋ ਗਿਆ। ਇਹ ਆ ਗਿਆ ਔਲਿਆਂ ਦਾ ਬੂਝਾ ਨੀਂਹ 'ਚ ਆਪਣਾ। ਤੇ ਅੱਗੇ ਆ ਗਏ ਦਰਖਤ, ਜਿੱਥੇ ਕਿ ਆਪਣੀ ਮੋਟਰ ਦੀ ਪਾਈਪ ਲਾਈਨ ਨਿਕਲਦੀ ਹੈ। ਇੱਥੇ ਪਾਈਪ ਲਾਈਨ ਨਿਕਲਦੀ ਹੈ ਤੇ ਆਹ ਅੱਗੇ ਵਾਹਣ ਨੂੰ, ਝੋਨੇ ਨੂੰ ਪਾਣੀ ਜਾਂਦਾ ਹੈ। ਆਹ ਘਰ ਆ ਗਏ ਬਾਈ ਬੂਟੇ ਦਾ, ਬਾਈ ਜਸਵੰਤ ਦਾ, ਬਾਈ ਅਮਰੀਕ ਦਾ, ਤੇ ਅੱਗੇ ਵੀ ਬਾਈ ਦਾ ਨਾਂ ਅਮਰੀਕ ਹੀ ਹੈ। ਇਹ ਦੋ ਗੁਆਂਢੀ ਜਿਹੜੇ ਇਕੱਠੇ ਹੋ ਕੇ, ਦੋਨਾਂ ਦਾ ਨਾਂ ਅਮਰੀਕ ਹੈ। ਇੱਧਰ ਫਿਰ ਗੁਰਜੰਟ ਵੀਰ ਦਾ ਝੋਨਾ ਆ ਗਿਆ ਵੀ ਲਾਈਨ ਦੇ ਨਾਲ ਜਾ ਲੱਗਦਾ। ਅੱਗੇ ਝੋਨਾ ਆਪਣਾ ਚੱਲੇਗਾ, ਜੋ ਕਿ ਹਰਬੰਸ ਵੀਰ ਕੋਲੇ ਠੇਕੇ ਤੇ ਹੈ। ਇੱਥੇ ਨਾਲ ਹੀ ਘਰ ਹੈ, ਗੁਆਂਢੀ ਹੈ ਆਪਣਾ। ਝੋਨਾ ਪਰਮਾਤਮਾ ਦੇ ਹੁਕਮ ਨਾਲ ਸੋਹਣਾ ਹੈ। ਮੀਂਹ ਪੈਣ ਦੇ ਕਾਰਨ ਵਧੀਆ ਝੋਨੇ ਬਣ ਗਏ, ਲੱਗਦਾ ਵੀ ਚੰਗਾ ਝਾੜ ਵੀ ਦੇਣਗੇ। ਚਲੋ ਪ੍ਰਮਾਤਮਾ ਸੁੱਖ ਰੱਖੇ, ਲੋਕ ਚਾਈਂ ਚਾਈਂ ਝੋਨੇ ਵੱਢਣ ਤੇ ਆਪਣੀਆਂ ਖੁਸ਼ੀਆਂ ਨੂੰ, ਆਪਣੀਆਂ ਕਬੀਲਦਾਰੀ ਦੇ ਢਾਂਚਿਆਂ ਨੂੰ ਠੀਕ ਕਰਨ। ਫਸਲ ਹੈ ਜਿਹੜੀ ਮਿੱਤਰੋ, ਜ਼ਿਮੀਂਦਾਰ ਵਾਸਤੇ 6 ਮਹੀਨਿਆਂ ਬਾਅਦ ਮਸਾਂ ਆਉਂਦੀ ਹੈ। ਅੱਖਾਂ ਪੱਕ ਜਾਂਦੀਆਂ, ਖਰਚੇ ਹੁੰਦੇ ਨੇ, ਮਿਹਨਤਾਂ ਹੁੰਦੀਆਂ ਨੇ, ਫਿਰ ਜਾ ਕੇ ਫਸਲਾਂ ਕਿਤੇ ਪੱਕਦੀਆਂ ਨੇ, ਸਿਰੇ ਚੜ੍ਹਦੀਆਂ ਨੇ। ਤੇ 10 ਰੁਪਈਏ ਵੱਟ ਕੇ ਜ਼ਿਮੀਂਦਾਰ ਆਪਣੀ ਕਬੀਲਦਾਰੀ ਦੇ ਵਿੱਚ ਲਾਉਂਦਾ ਹੈ। ਇੱਧਰ ਬਾਈ ਜੰਟੇ ਦਾ ਆ ਗਿਆ, ਇੱਧਰ ਆਪਣਾ ਆ ਗਿਆ ਝੋਨਾ। ਇੱਧਰ ਆਹ ਘਰ ਆ ਗਏ ਆਪਣੇ ਸਾਰੇ ਗੁਆਂਢੀਆਂ ਦੇ, ਨਾਲ ਨਾਲ ਨੇਈ ਦੇ ਆਪਣਾ ਵਾਹਣ ਆ ਗਿਆ, ਜਿਹੜਾ ਕਿ ਲਗਭਗ ਸਾਰੇ ਘਰਾਂ ਦੇ ਨਾਲ ਨਾਲ ਜਾ ਰਿਹਾ ਹੈ, ਲੱਗਦਾ ਤੁਰਿਆ ਜਾਂਦਾ ਹੈ। ਆ ਗਿਆ ਬਈ ਜੀਓ ਕੰਪਨੀ ਦਾ ਟਾਵਰ, ਜਿਹੜਾ ਬਿੰਦਰ ਦੀ ਪਲਾਟ ਦੇ ਵਿੱਚ ਲਾਇਆ ਹੋਇਆ, ਜੋ ਬਿੰਦਰ ਕਾਲੀਕੇ ਨੇ, ਬਾਹਰ ਰਹਿੰਦੇ ਨੇ, ਆਪਣੇ ਪਿੰਡੋਂ ਨੇ, ਖੇਤਾਂ ਦੇ ਵਿੱਚ ਰਹਿੰਦੇ ਨੇ, ਕਾਲੀ ਵੱਜਦੇ ਨੇ ਪੁਰਾਣੇ ਇਹਨਾਂ ਦੇ ਬੁੜੇ। ਅੰਮ੍ਰਿਤ ਛਕਿਆ ਹੁੰਦਾ ਸੀਗਾ, ਕੁਛ ਕਾਲੀ ਦੀ ਅੱਲ ਪੈ ਗਈ ਤਾਂ ਇਹਨਾਂ ਨੂੰ ਕਾਲੀ ਹੀ ਕਹਿਣ ਲੱਗ ਗਏ। ਮੌਸਮ ਬੜਾ ਸੋਹਣਾ ਬਣ ਗਿਆ, ਕਿਉਂਕਿ ਹਵਾ ਜਿਹੀ ਚੱਲੀ, ਉਹਦੇ ਨਾਲ ਮੌਸਮ ਸੋਹਣਾ ਬਣ ਗਿਆ। ਆ ਗਿਆ ਅਮਰੀਕ ਮੈਂਬਰ ਦੀ ਕੋਠੀ, ਜਿਹੜੀ ਕਿ ਲਾਈਨ ਦੇ ਬਿਲਕੁਲ ਨਾਲ ਹੈ। ਅੱਗੇ ਥਰਮਲ ਆ ਗਿਆ, ਥਰਮਲ ਦਾ ਧੂੰਆਂ।
ਮੋਟਰ ਚੱਲ ਰਹੀ ਹੈ, ਪਾਣੀ ਝੋਨਿਆਂ ਨੂੰ ਲੱਗ ਰਿਹਾ ਹੈ। ਲਾਈਟ ਵੀ ਅੱਜ 2 ਦਿਨਾਂ ਬਾਅਦ ਆਈ ਹੈ, ਕਿਉਂਕਿ ਬਿਜਲੀ ਮਹਿਕਮੇ ਦੀ ਹੜਤਾਲ ਸੀ। ਕੈਮੀਕਲ ਧਰਤੀ ਵਾਸਤੇ ਮਾੜੇ ਨੇ, ਆਪਾਂ ਆਮ ਹੀ ਕਹਿੰਦੇ ਹਾਂ, ਧਰਤੀ ਵਾਸਤੇ ਮਾੜੇ ਨੇ, ਆਪਣੀ ਸਿਹਤ ਵਾਸਤੇ ਮਾੜੇ ਨੇ। ਪਰ ਲੋਕਾਂ ਦੀ ਸਪਰੇਅ ਕਰਨੀ ਹੈ, ਵੱਟਾਂ ਦੇ ਐਂ ਬਣਾਈਆਂ ਪਈਆਂ ਜਮਾਂ, ਮਾਰ ਮਾਰ ਕੇ ਸਪਰੇਆਂ ਸਿਉਣੇ ਵਰਗੀਆਂ। ਤੇ ਕੈਮੀਕਲ ਵਰਤਣਾ ਥੋੜ੍ਹਾ ਜਿਹਾ ਮਜਬੂਰੀ ਹੈ, ਸਾਰੀਆਂ ਗੱਲਾਂ ਨੇ। ਇਸ ਵਾਰੀ ਬਾਈਆਂ ਨੇ ਖਾਲੀ ਪਾਤੀ ਵੀ ਇੱਧਰ ਵਾਹਣ ਵਿਹੜਾ ਅਮਰੀਕ ਮੈਂਬਰ ਦੇ ਝੋਨਾ ਆ ਗਿਆ, ਅੱਗੇ ਥੋੜ੍ਹਾ ਜਿਹਾ ਨੀਵਾਂ ਹੈਗਾ। ਤੇ ਭਾਈ ਹਰਬੰਸ ਕਿਆਂ ਨੇ ਖਾਲੀ ਪਾਤੀ ਵੀ ਆਪਣਾ ਪਾਣੀ ਵੇਸਟ ਨਾ ਹੋਵੇ, ਨਿਕਲੇ ਨਾ। ਅੱਗੇ ਲਾਈਨ ਆ ਗਈ। ਭਾਈ ਅਮਰੀਕ ਦਾ ਝੋਨਾ ਨਿਸਰ ਰਿਹਾ, ਸੋਹਣਾ ਝੋਨਾ ਹੈ। ਕੁਦਰਤ ਦੇ ਵਾਰੇ ਵਾਰੇ ਜਾਈਏ। ਕੁਦਰਤ ਕਿਤੇ ਗਰਮੀ ਪਾਉਂਦੀ ਹੈ, ਕਿਤੇ ਠੰਡ ਕਰਦੀ ਹੈ, ਜਿਹਦੇ ਬਲਿਹਾਰੇ ਜਾਈਏ। ਦੇਖੋ, ਹਵਾਵਾਂ ਨੇ ਚੱਲਦੀਆਂ ਰਹਿੰਦੀਆਂ ਨੇ, ਦੁਨੀਆ ਆ ਚਲੀ ਜਾਂਦੀ ਹੈ, ਮੌਸਮ ਨੇ ਬਦਲਦੇ ਰਹਿੰਦੇ ਨੇ, ਦੁਨੀਆ ਆ ਚਲੀ ਜਾਂਦੀ ਹੈ, ਕਿਤੇ ਗਰਮੀ ਹੋ ਜਾਂਦੀ ਹੈ, ਕਿਤੇ ਸਰਦੀ ਹੋ ਜਾਂਦੀ ਹੈ। ਰੁੱਤਾਂ ਨੇ, ਟੱਲ ਨੇ, ਚੱਲਦੀਆਂ ਰਹਿੰਦੀਆਂ ਨੇ। ਸੰਸਾਰ ਹੈ, ਆ ਆ ਚਲੀ ਜਾਂਦਾ, ਖੇਡ ਹੈ ਮਾਲਕ ਦੀ। ਕੋਈ ਬੰਦਾ 100 ਸਾਲ ਜਿਉਂ ਜਾਂਦਾ ਹੈ ਤੇ ਕੋਈ ਬੰਦਾ 50 ਸਾਲ ਦੀ ਆਯੂ ਹੀ ਲੈ ਸਕਦਾ ਹੈ। ਕਿੰਨਾ ਮਿੱਤਰੋ ਸੁੱਖ ਹੋ ਗਿਆ, ਕੰਪਿਊਟਰ ਕਰਾਹ ਲੱਗ ਗਏ ਤੇ ਝੋਨਿਆਂ ਦੇ ਵਿੱਚ ਪਾਣੀ ਦਮ ਦਮ ਮੋਟਰਾਂ ਪੈ ਜਾਂਦੀਆਂ, 5-4 ਘੰਟੇ, 10 ਘੰਟੇ ਲਾਈਟ ਆਉਂਦੀ ਹੈ, ਮੁੱਦ ਜਾਂਦੀ ਹੈ, ਪੱਕੇ ਭੂਪਣੇ ਦੱਬੇ ਹੋਏ ਨੇ। ਕਿੰਨੀ ਸੁਖਾਲੀ ਖੇਤੀ ਹੋ ਗਈ ਅੱਜ ਤੋਂ 25-30 ਸਾਲ। ਜਿਹੜੀ ਪਹਿਲਾਂ ਖੇਤੀ ਸੀ ਉਹ ਬੜੀ ਕਠਿਨ ਕਮਾਈ ਹੁੰਦੀ ਸੀ। ਹੁਣ ਥੋੜ੍ਹੀ ਖੇਤੀ ਖਰਚੇ ਦੀ ਤਾਂ ਜ਼ਰੂਰ ਹੋ ਗਈ, ਪਰ ਸੌਖੀ ਬੜੀ ਹੋ ਗਈ, ਸੁਖਾਲੀ ਬੜੀ ਹੋ ਗਈ ਪਹਿਲਾਂ ਨਾਲੋਂ। ਝੋਨਾ ਲਾ ਤਾ ਇੱਕ ਵਾਰੀ ਕੱਦੂ ਕਰਕੇ, ਪਾਣੀ ਦਮ ਦਮ ਪੈ ਰਿਹਾ, ਰੇਹਾਂ ਸਪਰੇਆਂ ਪਾਉਣ ਦੇ ਲੋਕ ਚੱਲ। ਪਹਿਲਾਂ ਨਰਮੇ ਦੀ ਖੇਤੀ ਹੁੰਦੀ ਸੀ ਇਸੇ ਵਾਹਣ ਦੇ ਵਿੱਚ, ਜਦੋਂ ਅਸੀਂ ਲਿਆ ਲਿਆ ਇਹ ਵਾਹਣ ਆਪਾਂ ਬਹਿ ਲਿਆ ਸੀ ਤੇ ਉਦੋਂ ਨਰਮਾ ਹੁੰਦਾ ਸੀ। ਨਰਮੇ ਦੀ ਖੇਤੀ ਬੜੀ ਔਖੀ ਸੀ, ਜਿਹੜੀ ਕਿ 7-8 ਮਹੀਨੇ ਦੀ ਖੇਤੀ ਸੀ ਤੇ ਚੁਗਾਈ ਚੁਗਾਈ ਕਰਨ ਵੇਲੇ ਬੜੀਆਂ ਸਮੱਸਿਆਵਾਂ ਆਉਂਦੀਆਂ ਸੀ।
ਇੱਧਰ ਬਰਸੀਨ ਵਾਸਤੇ ਤਿਆਰ ਕਰਤਾ ਸ਼ਾਹਬਾਜ਼ ਨੇ, ਆਪਣੇ ਛੋਟੇ ਭਾਈ ਨੇ, ਚਾਚੇ ਦੇ ਬੇਟੇ ਨੇ ਬਰਸੀਨ ਵਾਸਤੇ ਦੋ ਕੁ ਕਨਾਲਾਂ ਤਿਆਰ ਕਰਤੀਆਂ। ਆਪਣੇ ਵਾਂਗੂ ਜਿਵੇਂ ਆਪਾਂ ਸਵੇਰੇ ਤੁਹਾਨੂੰ ਦਿਖਾਇਆ ਸੀਗਾ, ਉਧਰ ਦੋ ਕਨਾਲਾਂ ਤਿਆਰ ਕਰੀਆਂ ਆਪਾਂ ਬਰਸੀਨ ਵਾਸਤੇ, ਹਲ ਹੁਲ ਮਾਰ ਕੇ, ਰੇਰੂ ਪਾ ਕੇ। ਤੇ ਇੱਥੇ ਵੀ ਬਾਈ ਸ਼ਾਹਬਾਜ਼ ਨੇ ਆਪਣੇ ਅਗੇਤੇ ਹਰੇ ਵਾਸਤੇ, ਅੱਗੇ ਵਾਸਤੇ, ਬਰਸੀਨ ਵਾਸਤੇ ਦੋ ਕਨਾਲਾਂ ਤਿਆਰ ਕਰਤੀਆਂ। ਇੱਧਰ ਗੁਰਜੰਟ ਵੀਰ ਦਾ ਝੋਨਾ ਆ ਗਿਆ। ਅੱਗੇ ਬਾਈ ਦਾ ਸਾਂਝੀ ਫਿਰਦਾ ਹੈ, ਜਿਹੜਾ ਕਿ ਝੋਨੇ ਦਾ ਪਾਣੀ ਚੈੱਕ ਕਰਨ ਆਇਆ ਹੈ। ਉਹ ਫਿਰਦਾ ਮਿੱਤਰੋ ਸਾਹਮਣੇ। ਸਾਂਝੀ ਦੀ ਤੇ ਜ਼ਿਮੀਂਦਾਰ ਦੀ ਬੜੀ ਪਿਆਰੀ ਸਾਂਝ ਹੈ, ਜਿਹੜੀ ਸਦੀਆਂ ਤੋਂ ਚੱਲ ਰਹੀ ਹੈ, ਨਾ ਖਤਮ ਹੋਣ ਵਾਲੀ ਸਾਂਝ ਹੈ, ਕਿਉਂਕਿ ਸਾਂਝੀ ਤੋਂ ਬਗੈਰ ਜ਼ਿਮੀਂਦਾਰ ਨਹੀਂ ਤੇ ਜ਼ਿਮੀਂਦਾਰ ਤੋਂ ਬਗੈਰ ਸਾਂਝੀ ਨਹੀਂ। ਰਹਿਰਾਸ ਦਾ ਟਾਈਮ ਹੋਇਆ ਵੀ ਬਾਬਾ ਜੀ ਬੋਲੇ ਨੇ। ਸਤਿਗੁਰੂ ਸਭ ਦਾ ਭਲਾ ਕਰੇ ਤੇ ਸਭ ਦੀਆਂ ਸਿਹਤਾਂ ਖੁਸ਼ਹਾਲ ਰੱਖੇ, ਤੰਦਰੁਸਤੀਆਂ ਹਰੇਕ ਨੂੰ ਮਾਲਕ ਬਖਸ਼ੇ। ਚਲੋ ਠੀਕ ਹੈ, ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਆਪਣਾ ਚੈਨਲ ਨਵਾਂ ਹੈ, ਵੀਰ ਬਣ ਕੇ ਜਰੂਰ ਹੈਲਪ ਕਰੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਵੱਖਰੀਆਂ ਗੱਲਾਂ ਦੇ ਨਾਂ ਤੇ ਆਪਣਾ ਚੈਨਲ ਹੈ, ਵੱਖਰੀਆਂ ਗੱਲਾਂ ਚੈਨਲ। ਆਪਣੇ ਨਾਂ ਦਾ ਨਾਂ, ਚੈਨਲ ਦਾ ਨਾਂ ਕੀ ਹੈ? ਵੱਖਰੀਆਂ ਗੱਲਾਂ ਚੈਨਲ। ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਸਾਰੇ ਵੀਰਾਂ ਦਾ ਦੇਖਣ ਵਾਸਤੇ, ਜਿਹੜਿਆਂ ਨੇ ਆਪਣੀ ਵੀਡੀਓ ਦੇਖੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ। ਠੀਕ ਹੈ ਜੀ, ਸ਼ੁਕਰੀਆ। ਫਿਰ ਕਰਦੇ ਘਰਾਂ ਨੂੰ ਵਾਪਸੀ। ਧੰਨਵਾਦ।